ਕਿਸਾਨਾਂ ਮਜ਼ਦੂਰਾਂ ਤੇ ਗੋਲੀਆਂ ਚਲਾਉਣ ਵਾਲੀ ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਮਐਸਪੀ ਦਾ ਗਰੰਟੀ ਕਾਨੂੰਨ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਕਿਸਾਨ ਆਗੂਆਂ ਦੇ ਕੀਤੇ ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਦਿੱਲੀ ਅੰਦੋਲਨ ਅੰਦੋਲਨ ਦੌਰਾਨ ਕਿਸਾਨ ਆਗੂਆਂ ਦੇ ਕੀਤੇ ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਮਾਫ ਕਰੋ, ਮਾਫ ਕਰੋ, ਮਾਫ ਕਰੋ। ਆਬਾਦਕਾਰਾਂ ਦੇ ਪੱਕੇ ਮਾਲਕੀ ਹੱਕ ਦਿਓ, ਹੱਕ ਦਿਓ, ਹੱਕ ਦਿਓ। ਡਾਕਟਰ
ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਜਿੰਦਾਬਾਦ।
टांडा मंडवा टांडा मंडवा के स्टेशन पे दो घंटे से बैठे हुए और हमने गुजरात जाना था, लेकिन यहाँ पर कुछ परेशानियाँ हैं, चक्का जाम है, तो ट्रेनों को जाने नहीं दिया जा रहा है और पीछे ही ट्रेनों को रोक दिया जा रहा है, जिसकी वजह से जो मुसाफिर यहाँ पर जो काफ़ी बैठे हैं, यहाँ पर काफ़ी परेशानियों का सामना करना पड़ रहा है।
क्या आपको सरकार को संदेश देना चाहते हैं कि जे नित दिन करीब महीने में दो बार, चार बार रेल का चक्का जाम किया जाता है, क्या कहना चाहते हैं इसके बारे में?
ये है कि सरकार को यही है कि हम संदेश देना चाहते हैं, क्योंकि आम जो मुसाफिर होते हैं, जो गरीब गुरबा होते हैं, उनको परेशानियों का सामना करना पड़ता है। बाकी जो जायज़ हमारे जो किसान भाई हैं, उनकी भी जायज़ डिमांड है, मांग है, इसकी वजह से हम क्या कह सकते हैं। हम तो सरकार के साथ ही जो भी सरकार का जो होगा, जो सरकार जो कानून वो बनाएगी, उसके मुताबिक ही तो हमें चलना है। बाकी यह है कि जो मुसाफिर होते हैं, इसमें बहुत उनको परेशानियों का सामना करना पड़ता है, तकलीफ़ उठानी पड़ती है। दूर दराज से लोग आके बैठे हुए हैं यहाँ पर, जिसकी वजह से काफ़ी परेशानियाँ हो रही है। अब देखो कब तक ये धरना हटता है, ये कब तक चक्का ये जाम जो है ये खुलता है, तो कब हमें यहाँ से जाने को मिलेगा।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜਨਰਲ ਸਕੱਤਰ ਜ਼ਿਲ੍ਹਾ ਹੁਸ਼ਿਆਰਪੁਰ। ਅੱਜ ਦਾ ਜੋ ਐਸ ਕੇ ਐਮ ਗੈਰ ਰਾਜਨੀਤਿਕ ਕੇ ਐਮ ਐਮ ਕਿਸਾਨ ਮਜ਼ਦੂਰ ਮੋਰਚਾ ਪੰਜਾਬ ਦਾ ਤੇ ਪੂਰੇ ਭਾਰਤ ਦੀਆਂ ਵੱਖ-ਵੱਖ ਜੰਦੇ ਜਥੇਬੰਦੀਆਂ ਦੀ ਕਾਲ ਦੇ ਉੱਤੇ ਅੱਜ ਟਾਂਡੇ ਦਾ ਰੇਲਵੇ ਸਟੇਸ਼ਨ ਜਿਹੜਾ ਵਾ, ਇਹ ਜ਼ਿਲ੍ਹਾ ਹੁਸ਼ਿਆਰਪੁਰ ਦੇ ਸੰਘਰਸ਼ੀ ਯੋਧਿਆਂ ਵੱਲੋਂ ਇੱਥੇ ਚੱਕਾ ਜਾਮ ਕੀਤਾ ਗਿਆ ਰੇਲਾਂ ਦਾ ਜੀ। ਕਿਉਂਕਿ ਸਾਡੀਆਂ ਮੰਗਾਂ ਲੈ ਕੇ ਜੋ ਪੰਜਾਬ ਦੇ ਕਿਸਾਨ ਤੇ ਮਜ਼ਦੂਰ ਜਾਂ ਪੂਰੇ ਭਾਰਤ ਦੇ ਕਿਸਾਨ ਮਜ਼ਦੂਰ ਦਿੱਲੀ ਨੂੰ ਕੂਚ ਕੀਤਾ ਗਿਆ ਸੀ, ਜੋ ਤੇਰਾਂ ਤਰੀਕ ਦੀ ਕਾਲ ਦਿੱਤੀ ਗਈ ਸੀ, ਤੇ ਸਾਰੇ ਬਾਰਡਰਾਂ ਦੇ ਉੱਤੇ, ਹਰਿਆਣੇ ਦੇ ਬਾਰਡਰਾਂ ਤੇ ਖੱਟਰ ਸਰਕਾਰ ਨੇ ਮੋਦੀ ਸਰਕਾਰ ਦੀ ਮਿਲੀ ਭੁਗਤ ਦੇ ਨਾਲ ਉੱਥੇ ਬੈਰੀਗੇਡ ਲਾਏ ਆ। ਜਦੋਂ ਸਾਡੇ ਕਿਸਾਨ ਮਜ਼ਦੂਰ ਉੱਥੇ ਪਹੁੰਚੇ ਆ, ਇਹਨਾਂ ਨੇ ਉੱਥੇ ਗੋਲੀਆਂ ਚਲਾਈਆਂ ਵਾ, ਹੱਥਾਂ ਵਾਲੇ ਗੋਲੇ ਚਲਾਏ ਆ ਜਿਹੜੇ ਹੰਝੂ ਗੈਸ ਵਾਲੇ, ਤੇ ਪਾਣੀ ਦੀਆਂ ਬੁਛਾੜਾਂ ਕੀਤੀਆਂ ਵਾ। ਨਾਲ ਇਹਨਾਂ ਨੇ ਕੱਚੀਆਂ ਤੇ ਪੱਕੀਆਂ ਗੋਲੀਆਂ ਚਲਾਈਆਂ, ਐਸ ਐਲ ਆਰ ਦੀ ਗੋਲੀ ਚਲਾਈ ਹੈ ਸਾਡੇ ਕਿਸਾਨਾਂ ਮਜ਼ਦੂਰਾਂ ਦੇ ਉੱਤੇ। ਸਾਡਾ ਨੌਜਵਾਨ ਆਗੂ ਸ਼ੁਭਕਰਨ ਸਿੰਘ ਉੱਥੇ ਇਹਨਾਂ ਨੇ ਸ਼ਹੀਦ ਕੀਤਾ ਵਾ, ਨਾਲ ਇਹਨਾਂ ਦੇ ਹੋਰ ਵੀ ਸਾਡੇ ਕਿਸਾਨ ਸ਼ਹੀਦ ਹੋਏ ਆ। ਇੱਥੋਂ ਭਾਰਤ ਸਰਕਾਰ ਦਾ ਜਿਹੜਾ ਚਿਹਰਾ ਵਾ ਉਹ ਨੰਗਾ ਆ ਕਿ ਪ- ਭਾਰਤ ਸਰਕਾਰ ਵੋਟਾਂ ਲੈਣ ਵੇਲੇ ਇਹਨੇ ਵਾਅਦਾ ਕੀਤਾ ਕਿ ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਕਿਸਾਨਾਂ ਦੀ ਆਮਦਨ ਜਿਹੜੀ ਉਹ ਦੁੱਗਣੀ ਕਰਾਂਗੇ, ਜਦ ਕਿ ਸਭ ਤੋਂ ਵੱਧ ਖੁਦਕੁਸ਼ੀਆਂ ਇਹ ਸਰਕਾਰ ਦੇ ਰਾਜ ਦੇ ਵਿੱਚ ਹੋਈਆਂ। ਦੁੱਗਣੀ ਕਰਨ ਦੇ ਬਜਾਏ ਇਹਨਾਂ ਨੇ ਫਸਲਾਂ ਦੇ ਭਾਅ ਥੱਲੇ ਲਿਆਂਦੇ।
ਪ੍ਰਧਾਨ ਜੀ, ਜੇਕਰ ਗੱਲ ਕਰੀਏ ਤੇ ਅੱਜ ਦਾ ਮੁੱਦਾ ਜਿਹੜਾ ਸੀ ਰੇਲ ਰੋਕੋ ਅੰਦੋਲਨ ਜਿਹੜਾ ਛੇੜਿਆ ਗਿਆ ਸੀ, ਅੱਜ ਰੇਲਾਂ ਰੋਕੀਆਂ ਗਈਆਂ, ਜਿੱਥੇ ਆਮ ਪਬਲਿਕ ਨੂੰ, ਮੁਸਾਫਰਾਂ ਨੂੰ ਜਿਹੜਾ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਵੇਖੋ, ਇਹਦੀ ਜ਼ਿੰਮੇਵਾਰ ਸਰਕਾਰ ਆ, ਸੈਂਟਰ ਸਰਕਾਰ ਆ। ਜੇ ਉਹ ਕਿਸਾਨਾਂ ਦੀਆਂ ਮੰਗਾਂ ਦੇ ਦਿੰਦੀ ਆ, ਐਮਐਸਪੀ ਦਾ ਗਰੰਟੀ ਦਾ ਕਾਨੂੰਨ ਬਣਾ ਦਿੰਦੀ ਆ, ਜਿੰਨੀਆਂ ਵੀ ਸਾਡੀਆਂ ਹੋਰ ਮੰਗਾਂ ਨੇ, ਲਖੀਮਪੁਰ ਖੀਰੀ ਦੇ ਕਿਸਾਨਾਂ ਨੂੰ ਜਿਹੜਾ ਉਹਨਾਂ ਦਾ ਇਨਸਾਫ ਮਿਲ ਜਾਂਦਾ, ਤੇ ਸਾਨੂੰ ਰੇਲਾਂ ਰੋਕਣ ਦਾ ਜਾਂ ਮੁਸਾਫਰਾਂ ਨੂੰ ਰਾਹ ਰ- ਤੰਗ ਕਰਨ ਦਾ ਇਹ ਸਾਡੀ ਕੋਈ ਮਜਬੂਰੀ ਨਹੀਂ, ਇਹ ਮਜਬੂਰੀ ਬਣਾ ਦਿੰਦੇ ਆ।
ਜੇਕਰ ਅੱਜ ਵੀ ਅੱਜ ਵੀ ਜੇਕਰ ਇਹ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਗ- ਅਗਲਾ ਕੀ ਕਦਮ ਹੋਏਗਾ?
ਜੇਕਰ ਸਾਡੀਆਂ ਮੰਗਾਂ ਅਜੇ ਵੀ ਨਹੀਂ ਮੰਗੀਆਂ ਜਾਂਦੀਆਂ, ਨਹੀਂ ਮੰਨੀਆਂ ਜਾਂਦੀਆਂ, ਤੇ ਜਿਹੜੇ ਸੰਘਰਸ਼ ਆ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਤਿੱਖੇ ਕੀਤੇ ਜਾਣ।
ਮੋਤਾ ਸਿੰਘ ਟਾਹਲੀ।
ਮੋਤਾ ਸਿੰਘ ਜੀ, ਇਹ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਅੱਜ ਅ, ਰੇਲ ਰੋਕਣ ਦਾ ਐਲਾਨ ਕੀਤਾ ਕਿਸਾਨਾਂ ਵੱਲੋਂ ਤੇ ਤੁਸੀਂ ਵੀ ਉਸ ਸੰਘਰਸ਼ ਦੇ ਵਿੱਚ ਅ, ਗਏ ਸੀ, ਤੇ ਕੀ ਹੋਇਆ ਤੁਹਾਡੇ ਹੱਥ ਨੂੰ?
ਹੋਇਆ ਜਦ ਅਸੀਂ ਦਿੱਲੀ ਨੂੰ ਕੂਚ ਕੀਤਾ ਵਾ ਤੇ ਸੰਘੂ ਬਾਰਡਰ ਤੇ ਤੇਰਾਂ ਤਰੀਕ ਤੇ ਅਸੀਂ ਪੁੱਜੇ ਆ, ਤੇ ਹਰਿਆਣਾ ਸਰਕਾਰ, ਖੱਟਰ ਸਰਕਾਰ, ਮੋਦੀ ਦੀ ਜਿਹੜੀ ਮਿਲੀ ਭਗਤ ਆ ਸੈਂਟਰ ਦੀ, ਉਹਨਾਂ ਨੇ ਸਾਡੇ ਤੇ ਗੋਲੇ ਆਂਸੂ ਦੇ ਸੁੱਟ ਕੇ ਤੇ ਮੁੜ ਕੇ ਜਿਹੜੀਆਂ ਜਿਹੜੀਆਂ ਪੱਕੀਆਂ ਗੋਲੀਆਂ ਵਾ ਉਹ ਚਲਾਈਆਂ, ਤੇ ਉਹਦੇ ਵਿੱਚ ਪੱਕੀ ਗੋਲੀਆਂ ਚਲਾ ਗਿਆ, ਮੇਰੇ ਹੱਥ ਤੇ ਗੋਲੀ ਲੰਘ ਗਈ ਆ ਤੇ ਹੱਥ ਫ੍ਰੈਕਚਰ ਜਿਹੜਾ ਹੋਇਆ ਵਾ। ਇਹ ਜਿਹੜੀ ਸਰਕਾਰ ਆ ਇਹ ਬਹੁਤ ਧੱਕੇ ਕਰਨ ਡਈ। ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਆ, ਭਾਵੇਂ ਤੁਸੀਂ ਗੋਲੀਆਂ ਮਾਰੋ, ਭਾਵੇਂ ਸਾਡੇ ਨੌਜਵਾਨ ਸ਼ਹੀਦ ਕਰੋ ਜਾਂ ਸਾਨੂੰ ਸ਼ਹੀਦ ਕਰੋ, ਅਸੀਂ ਇੱਦਾਂ ਹੱਕ ਲੈ ਕੇ ਪਿੱਛੇ ਮੁੜਾਂਗੇ, ਇੱਦਾਂ ਮੁੜਨ ਵਾਲੇ ਨਹੀਂ ਆ। ਜੋ ਤੁਹਾਡੇ ਕੋਲ ਹੁੰਦਾ ਤੁਸੀਂ ਕਰੋ, ਜੋ ਆਪਾਂ ਨੂੰ ਕਾਲ ਆਉਂਦੀ ਆ ਮੋਰਚੇ ਵੱਲੋਂ, ਉਹ ਅਸੀਂ ਕਰਾਂਗੇ। ਅੱਜ ਅਸੀਂ ਵੀ ਅੱਜ ਰੇਲ ਰੋਕੀ ਹੈ ਟਾਂਡੇ ਦੇ ਵਿੱਚ, ਜਿਹੜੀ ਵੀ ਕਾਲ ਸਾਨੂੰ ਆਏਗੀ।